ਲਾਈਵ ਟੈਲੀਕਾਸਟ ਵੈਬਸਾਈਟ ਆ, ਜਿੱਥੇ ਲਾਈਵ ਨਹੀਂ, ਇਹ ਰਿਪੋਰਟਰ ਸਾਡਾ ਭਰਾ ਹੈ ਔਰ Pure Punjabi ਦੇ ਉੱਪਰ ਗੱਲ ਕਰੇਗਾ, ਪੰਜਾਬੀ ਲਾਈਵ ਟੀਵੀ।
ਇੱਕ ਸਵੇਰੇ ਤੋਂ ਸਾਡਾ ਵੀਰ ਪੁੱਜਾ, ਬਹੁਤ ਬਹੁਤ ਜੀ ਆਇਆਂ ਨੂੰ, ਹਰ ਦੰਗਲ ਤੇ ਪੁੱਜਦਾ, ਪਹਿਲਵਾਨਾਂ ਦੀ ਜਾਣਕਾਰੀ ਰੱਖਦਾ, ਬਹੁਤ ਬਹੁਤ ਧੰਨਵਾਦ ਹੈ।
ਧੰਨ ਧੰਨ ਪੀਰ ਬਾਬਾ ਲੱਖ ਦਾਤਾ ਸਖੀ ਸੁਲਤਾਨ ਜੀ ਦਾ ਸਲਾਨਾ ਛਿੰਝ ਮੇਲਾ ਪਿੰਡ ਪੂੰਨੀਆ ਜਲੰਧਰ ਵਿਖੇ ਕਰਵਾਇਆ, ਜਿਸ ਵਿੱਚ ਪਟਕੇ ਦੀ ਕੁਸ਼ਤੀ ਪ੍ਰਿਤਪਾਲ ਫਗਵਾੜਾ ਧਰਮਿੰਦਰ ਕੋਹਾਲੀ ਵਿਚਕਾਰ ਹੋਏ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ ਪੱਤਰਕਾਰ ਹਰਪਾਲ ਸਿੰਘ ਜੱਜ।
ਪਿੰਡ ਪੂਨੀਆ, ਮੰਡ ਪੂਨੀਆ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਛਿੰਝ ਮੇਲਾ ਕਰਾਇਆ ਜਾਂਦਾ। ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨਾਲ, ਪਤਵੰਤੇ, ਮੋਹਤਬਰ ਪੰਚਾਇਤਾਂ, ਮੋਹਤਬਰ ਸੱਜਣ, ਜਿਨ੍ਹਾਂ ਜਿਨ੍ਹਾਂ ਨੇ ਵੱਧ ਤੋਂ ਵੱਧ ਯੋਗਦਾਨ ਪਾਇਆ ਬਾਹਰਲੇ ਮੇਰੇ ਵੀਰਾਂ ਦਾ, ਉਹਨਾਂ ਦਾ ਅਸੀਂ ਤਹਿ ਦਿਲੋਂ ਤੇ ਕਮੇਟੀ ਵੱਲੋਂ ਤੇ ਪੰਚਾਇਤਾਂ ਵੱਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਵਧਾਈਆਂ। 1.25 ਲੱਖ ਰੁਪਈਆ ਇਨਾਮ ਆ, 65,000 ਰੁਪਈਆ ਢਾਉਣ ਵਾਲੇ ਦਾ ਤੇ 60,000 ਰੁਪਈਆ ਢਹਿਣ ਵਾਲੇ ਦਾ, 1,25,000 ਰੁਪਈਆ। ਪਟਕੇ ਦੀ ਕੁਸ਼ਤੀ ਪ੍ਰਿਤਪਾਲ ਵਰਸਸ ਧਰਮਿੰਦਰ ਕਹਾਲੀ, ਹਾਂ, ਉਹਨਾਂ ਦੀ ਕਰਵਾਈ ਜਾਂਦੀ। ਪੁਰਾਣੀਆਂ ਛਿੰਝਾਂ ਜਦੋਂ ਹੁੰਦੀਆਂ ਸੀ, ਉਦੋਂ ਹੋਰ ਚੀਜ਼ ਸੀ, ਇਨਾਮ ਘੱਟ ਸੀ, ਉਗਰਾਹੀਆਂ ਘੱਟ ਸੀ। ਜਿਹੜਾ ਅੱਜ ਕੱਲ੍ਹ ਦੀਆਂ ਛਿੰਝਾਂ ਹੋ ਰਹੀਆਂ, ਇਹ ਜਿਹੜੇ ਸਾਡੇ ਬੱਚੇ ਬਾਹਰ ਗਏ ਆ ਦੇਸਾਂ ਵਿਦੇਸਾਂ 'ਚ, ਅਮਰੀਕਾ, ਕੈਨੇਡਾ, ਇੰਗਲੈਂਡ, ਜਰਮਨ, ਉਹਨਾਂ ਦੇ ਸਹਿਯੋਗ ਨਾਲ ਜਿਹੜੀ ਛਿੰਝ ਸਾਡੀ ਹਰ ਸਾਲ ਅੱਪ ਹੋ ਰਹੀ ਆ, ਤਾਂਹ ਨੂੰ ਜਾ ਰਹੀ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਗਹਿਰਾਈਆਂ ਨਾਲ ਧੰਨਵਾਦ ਕਰਦੇ ਹਾਂ। 2.5 ਲੱਖ ਰੁਪਈਆ ਬਾਹਰੋਂ ਅਮਰੀਕਾ ਵਾਲਿਆਂ ਨੇ, UK ਵਾਲਿਆਂ ਨੇ, ਕੈਨੇਡਾ ਵਾਲਿਆਂ ਨੇ ਪਾਇਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ। ਨੌਜਵਾਨ ਪੀੜ੍ਹੀ ਆ, ਉਹ ਨਸ਼ਿਆਂ ਵੱਲ ਜਾ ਚੁੱਕੀ ਆ। ਸਾਡੀ ਪੰਚਾਇਤ ਦੀ ਕੋਸ਼ਿਸ਼ ਆ, ਅਸੀਂ ਉਹਨਾਂ ਨੂੰ ਪ੍ਰੇਮ ਪਿਆਰ ਦੇ ਨਾਲ ਵਰਲਾ ਕੇ ਨਸ਼ਿਆਂ ਤੋਂ ਮੁਕਤ ਕਰਾਵਾਂਗੇ ਤੇ ਉਹਨਾਂ ਨੂੰ ਭਾਵੇਂ ਅਸੀਂ ਜਮ੍ਹਾਂ ਕਰਾਈਏ, ਖਰਚਾ ਪੰਚਾਇਤ ਕਰੂਗੀ, ਅਸੀਂ ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਹ ਸਾਲਾਨਾ ਛਿੰਝ ਮੇਲਾ ਪੂਰੇ ਨਗਰ ਪਿੰਡ ਪੂਨੀਆ, ਮੰਡ ਪੂਨੀਆ ਅਤੇ ਪੂਰੇ ਨਗਰ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਸਾਡੇ NRI ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਅਮਰੀਕਾ ਤੋਂ ਪੈਸੇ ਕਾਫੀ ਭੇਜੇ ਆ, ਕੈਨੇਡਾ ਤੋਂ, ਨਿਊਜ਼ੀਲੈਂਡ ਤੋਂ ਤੇ ਬਾਕੀ ਇਟਲੀ ਤੋਂ ਆਏ ਆ ਕੁਝ ਪੈਸੇ। ਬਾਹਰਲੇ ਸਹਿਯੋਗ ਨਾਲ ਕਾਫੀ ਪੈਸੇ ਮਿਲੇ ਆ, ਬਾਕੀ ਨਗਰ ਨੇ ਕਾਫੀ ਸਹਿਯੋਗ ਦਿੱਤਾ ਸਾਨੂੰ। ਬਹੁਤ ਵਧੀਆ ਉਗਰਾਹੀ ਹੋਈ ਆ ਛਿੰਝ। ਅੱਗੇ ਨਾਲੋਂ ਚਾਹੁੰਦੇ ਆ ਵੀ ਹੋਰ ਅੱਗੇ ਤੋਂ ਅੱਪ ਜਾਵੇ, ਉੱਪਰ ਜਾਵੇ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੰਡ ਪੂਨੀਆ ਤੇ NRI ਵੀਰਾਂ ਦੇ ਬੜਾ ਧੰਨਵਾਦੀ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜਿਹੜੀ ਸਾਡੇ ਪਿੰਡ ਦੀ ਛਿੰਝ ਆ, ਬਹੁਤ ਜਿਹੜੇ ਬੱਚੇ ਆ ਵਧੀਆ ਪਾਸੇ ਲੱਗ ਰਹੇ ਆ। ਸਾਡੀ ਕੋਸ਼ਿਸ਼ ਆ ਵੀ ਇਹ ਜਿੱਦਾਂ ਵੱਧ ਤੋਂ ਵੱਧ ਇਹਨਾਂ ਨੂੰ ਬੱਚਿਆਂ ਨੂੰ ਇਸ ਖੇਡਾਂ ਵਾਲੇ ਬੰਨੇ ਲਾਇਆ ਜਾਵੇ। ਅਸੀਂ ਦੇਖ ਰਹੇ ਆ ਦਰਸ਼ਕਾਂ ਦਾ ਜਿਹੜਾ ਉਤਸ਼ਾਹ ਵਾ, ਉਹ ਵੀ ਬਹੁਤ ਵਧੀਆ ਵਾ। ਅਸੀਂ ਦੋਨਾਂ ਪੰਚਾਇਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ, ਜਿਨ੍ਹਾਂ ਨੇ ਇੰਨਾ ਵਧੀਆ ਇੱਥੇ ਜਿਹੜਾ ਪ੍ਰੋਗਰਾਮ ਉਲੀਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਵਾਂ ਪਿੰਡਾਂ, ਪਿੰਡ ਪੂਨੀਆ ਮੰਡ ਤੇ ਦੋਵਾਂ ਨਗਰਾਂ ਦੇ ਸਹਿਯੋਗ ਦੇ ਨਾਲ ਜੋ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਇਹਨਾਂ ਦਾ ਧੰਨਵਾਦ। ਜੋ NRI ਵੀਰਾਂ ਦੇ ਬਾਹਰਲਿਆਂ ਨੇ ਸਾਨੂੰ ਸਹਿਯੋਗ ਦਿੱਤਾ, ਉਹਨਾਂ ਦਾ ਵੀ ਧੰਨਵਾਦ। ਦੋਵਾਂ ਨਗਰਾਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੱਕੇ ਮੱਲ ਹੈ, ਦੋਨੇ ਮੱਲ ਜਿਹੜੇ ਬਹੁਤ ਹੀ ਸ਼ਾਨਦਾਰ ਹੈ। ਔਰ ਧਰਮਿੰਦਰ ਪਹਿਲਵਾਨ ਜੀ ਇਸ ਸਾਲ ਔਰ ਇਹ ਬਹੁਤ ਹੀ ਵਧੀਆ।
ਸੋ ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਪਿੰਡ ਨਗਰ, ਪਿੰਡ ਪੂਨੀਆ ਦੇ ਅਤੇ ਮੰਡ ਪੂਨੀਆ ਦੇ ਸਹਿਯੋਗ ਦੇ ਨਾਲ ਪਿੰਡ ਪੂਨੀਆ ਦੇ ਸੀਨੀਅਰ ਸਰਕਾਰੀ ਸਕੂਲ ਦੇ ਵਿੱਚ ਬਹੁਤ ਹੀ ਵਧੀਆ ਉਪਰਾਲੇ ਦੇ ਨਾਲ ਪਿੰਡ ਵਿੱਚ ਛਿੰਝ ਮੇਲਾ ਕਰਵਾਇਆ ਜਾ ਰਿਹਾ। ਸੋ ਇਸ ਮੇਲੇ ਦੇ ਵਿੱਚ ਬਹੁਤ ਹੀ ਮਹਾਨ ਉੱਚ ਚੋਟੀ ਦੇ ਪਹਿਲਵਾਨ ਪਹੁੰਚੇ ਆ। ਸੋ ਪਿੰਡ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਲੰਗਰ ਪਾਣੀ ਦਾ, ਆਏ ਹੋਏ ਪਤਵੰਤੇ ਸੱਜਣਾਂ ਦੇ ਨਾਲ ਤਾਲਮੇਲ ਦਾ ਅਤੇ ਗਰਾਊਂਡ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰਬੰਧ ਕੀਤਾ ਗਿਆ। ਸੋ ਸਾਡੇ ਬੜੇ ਸਤਿਕਾਰਯੋਗ ਸਾਡੇ ਵੱਡੇ ਭਾਜੀ ਬਲਜਿੰਦਰ ਸਿੰਘ ਜੀ, ਜੋ ਕਿ ਹਰ ਕੋਈ ਪਿੰਡ ਦਾ ਕੋਈ ਵੀ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਮੰਡ ਪੂਨੀਆ ਅਤੇ ਪਿੰਡ ਪੂਨੀਆ ਦੇ ਸਾਰੇ ਪ੍ਰਬੰਧਕਾਂ ਦਾ, ਸੋ ਪੰਚਾਇਤ ਦੇ ਸਾਰੇ ਆਗੂਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜਾ ਹੀ ਵਧੀਆ ਉਪਰਾਲਾ ਕਰਕੇ ਪਿੰਡ ਦੇ ਵਿੱਚ ਛਿੰਝ ਮੇਲਾ ਕਰਵਾਇਆ। ਸੋ ਸਾਰਿਆਂ ਦੇ ਸਤਿਕਾਰਯੋਗ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਸੋਢੀ ਸਾਹਿਬ, ਉਹਨਾਂ ਨੂੰ ਯਾਦ ਕਰ ਰਿਹਾ ਸਰਦਾਰ ਕੁਲਵੰਤ ਸਿੰਘ ਜੀ ਬੰਤ, ਸਾਡੇ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਸਾਹਿਬ। ਵਿੱਕੀ ਬੈਠਾ ਅਮਰੀਕਾ ਦੇ ਵਿੱਚ, ਵਿਹਾਰੀ ਨੂੰ LCD ਦੇ ਨਾਲ ਵੱਡਾ ਸਨਮਾਨ ਕਰਦਾ ਹੈ। ਬਹੁਤ ਵੱਡਾ ਧੰਨਵਾਦ ਹੈ ਵਿੱਕੀ ਵਾਸੀ। ਆਹ ਗਰਾਊਂਡ ਦੇ ਵਿੱਚ ਅਰਦਾਸ ਬੇਨਤੀ ਹੋਈ ਤੇ ਪੋਤੇ ਦੀ ਦਾਤ ਬਖਸ਼ੀ ਤੇ ਉਹ ਪੋਤਾ ਹੁਣ ਜਵਾਨ ਹੋ ਗਿਆ, ਵੱਡੀਆਂ ਮਾਰਕਾਂ ਨੇ। ਇਲਾਕਾ ਹੈ। ਆਹ ਇਲਾਕੇ ਨੇ ਵੱਡੇ ਖਿਡਾਰੀ ਪੈਦਾ ਕੀਤੇ ਆ। ਕਹਿੰਦੇ ਪਾਲਾ ਆਹ ਗਰਾਊਂਡ ਦੇ ਵਿੱਚ ਖੇਡ ਖੇਡ ਕੇ ਦੁਨੀਆ ਦਾ ਸਟਾਰ ਬਣ ਗਿਆ ਹੈ। ਗੁਰਮੇਲ ਸਿੰਘ, ਆਓ ਕਹਿੰਦੇ ਮੇਲੋ ਦਾ ਪੱਠਾ ਮੇਰੇ ਮਿੱਤਰੋ, ਤੇ ਨਾਲ ਕਹਿੰਦੇ ਗੱਲਾਂ ਪਿੰਦਰ ਦੀਆਂ, ਆਓ ਸੰਘੇ ਦੀਆਂ ਗੱਲਾਂ, ਕਹਿੰਦੇ ਅੰਗਰੇਜ਼ ਦੀਆਂ ਗੱਲਾਂ, ਰਵੀ ਦੀਆਂ ਤੇ ਗੱਲਾਂ ਬੱਬੂ ਪੰਡਤ ਦੀਆਂ ਹੁੰਦੀਆਂ ਗੱਲਾਂ। ਕਹਿੰਦੇ ਸਾਡੇ ਬਲਵੰਤ ਸਿੰਘ ਜੀ ਕਹਿੰਦੇ ਆ ਵੀ ਸਾਡੇ ਸਾਡੇ ਪਹਿਲਵਾਨ ਜੀ ਪੁੱਜੇ, ਉਹਨਾਂ ਦਾ ਜੀ ਆਇਆਂ ਨੂੰ ਕਰਦਾ, ਬਹੁਤ ਬਹੁਤ ਜੀ ਆਇਆਂ ਨੂੰ। ਸਾਡੇ ਮਾਨਕਪੁਰ ਵਾਲੇ ਪਹਿਲਵਾਨ ਜੀ ਪੁੱਜੇ ਆ, ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਆਖਿਆ ਜਾ ਰਿਹਾ ਹੈ। ਬੰਸਾ ਪਹਿਲਵਾਨ ਜੀ ਮਾਨਕਪੁਰ, ਬਹੁਤ ਬਹੁਤ ਜੀ ਆਇਆਂ।
ਤੇ ਧੰਨਵਾਦ ਕਰਦਾ ਹੈ। ਥੋੜੀ ਐਦਾਂ ਨਹੀਂ ਗੱਲ ਬਣਦੀ, ਕਰਨਾ ਪੈਣਾ ਕੁਝ ਨਾ ਕੁਝ। ਔਰ ਕੁਸ਼ਤੀ ਜਿਹੜੀ ਹੈ ਸਾਰੀਆਂ ਆਰ ਪਾਰ ਦੀਆਂ, ਕੋਈ ਵੀ ਕੁਸ਼ਤੀ ਜਿਹੜੀ ਬਰਾਬਰ ਨਹੀਂ ਛਡਾਈ ਜਾਵੇਗੀ। ਅਗਲੇ ਜਿਹੜੇ ਮੱਲ ਹੈ ਰਫੀਕ ਸ਼ੰਕਰ ਤੇ ਜਸ਼ਨ ਕਾਲੇ ਸੰਘੇ, ਇਹ ਜਿਹੜੇ ਮੱਲ ਹੈ ਉਹ ਆਪਣੇ ਆਪ ਨੂੰ ਬਿਲਕੁਲ ਬਾਹਰ ਨਾ ਰੱਖਿਓ। ਬਹੁਤ ਹੀ ਵਧੀਆ ਕੁਸ਼ਤੀ ਹੈ, ਔਰ ਰੱਖਿਓ ਜੀ। ਦੇ ਕੇ ਆਓ, ਦੇ ਕੇ ਆਓ, ਦੇ ਕੇ ਆਓ। ਇੱਕ ਮਾਨ ਸਨਮਾਨ ਜਿਹੜਾ ਹੈ ਪਹਿਲਵਾਨ ਲੈਂਬਰ ਪਹਿਲਵਾਨ ਜੀ ਦਾ ਜਿਹੜਾ ਕੀਤਾ ਜਾ ਰਿਹਾ। ਜਾਓ ਜੀ, ਉਹ ਆ ਪਹਿਲਵਾਨ ਜੀ। ਆਹ ਦੇਖੋ, ਇਹ ਮਾਨ ਸਨਮਾਨ ਜਿਹੜਾ ਹੈ।
ਤੇ ਅੱਗੇ ਬਿਰਾਜਮਾਨ ਹੋਈਏ। ਲੈ ਵੀ ਸਨੀ, ਇੱਕ ਵਾਰੀ ਖਾੜੇ ਨੂੰ ਸਲਾਮੀ ਦੇ ਦੇ। ਮੱਲਾ, ਤੇਰੇ ਪਿੰਡ ਵੀ ਵੱਡਾ ਦੰਗਲ ਹੁੰਦਾ, ਧੰਨ ਧੰਨ ਬਾਬੇ ਕਾਹਨ ਦਾਸ ਦੀ ਅਪਾਰ ਕਿਰਪਾ। ਰਸੂਲਪੁਰ ਪਿੰਡ ਆ, ਮੋਟਰਸਾਈਕਲ ਦੇ ਨਾਲ ਹੋਏ ਆ। ਸਨੀ ਜੀ ਆਇਆਂ ਨੂੰ ਬਾਈ ਬੇਨਤੀ ਹੈ। ਹਾਂਜੀ, ਸਰਦਾਰ ਬਲਦੇਵ ਸਿੰਘ ਜੀ, ਆਜੋ ਪ੍ਰਧਾਨ ਸਾਹਿਬ, ਮਾੜਾ ਜਿਹਾ ਸਟੇਜ ਤੇ।
ਜਿੰਨੇ ਉਸਤਾਦ ਹੈ, ਮੈਂ ਸਾਰਿਆਂ ਦਾ ਅੱਜ ਦੇ ਇਸ ਛਿੰਝ ਮੇਲੇ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦਾ। ਪਰ ਸਾਹਮਣੇ ਕੁਸ਼ਤੀ, ਵਾਹ, ਉਹ ਸੁਣਿਆ, ਮੋਟੇ ਪੱਟ ਨੂੰ ਖਿੱਚ ਮਾਰਦਾ ਹੋਇਆ ਉਹਨਾਂ ਦਾ। ਪਰ ਉਹ ਸਾਹਮਣੇ ਜਿਹੜੀ ਹੈ, ਕਹਿੰਦੇ ਕਿ ਪੰਜੇ ਹੀ ਲੜ ਰਹੇ। ਇਹ ਸੁੱਖਾ ਹੈ, ਵਾਹਗੇ ਬਾਰਡਰ ਦੇ ਬਿਲਕੁਲ ਨਜ਼ਦੀਕ ਤਰਨਤਾਰਨ ਦੇ ਕੋਲ ਵਸਿਆ ਹੋਇਆ ਪਿੰਡ ਹੈ। ਇਹਦੀ ਸਿਫਤ ਜਿਹੜਾ ਹੈ।
ਲੈ ਵੀ ਗੱਲ ਬਣੀ ਨਹੀਂ ਹੈ ਸੁਣਾ। ਇਹ ਵਾਹ ਜੀ ਵਾਹ। ਲੈ ਵੀ ਪਾਸੇ ਹੋ ਜਾਓ, ਪਾਸੇ ਹੋ ਜਾਓ ਜਰਾ ਕੋਲ। ਬੱਲੇ ਬੱਲੇ, ਵੜ ਜਾ ਪਾਸੇ। ਵਾਹ ਵਾਹ।
ਇਹ ਮੱਲ ਬਿਲਕੁਲ ਆਪਣੇ ਆਪ ਨੂੰ ਬਾਹਰ ਨਾ ਰੱਖਿਓ ਜੀ। ਤੇ ਖੁਸ਼ੀ ਮਹਿਤਪੁਰ, ਇਹ ਨੰਬਰ ਵਾਈਜ਼ ਸਾਰੀਆਂ ਜਿਹੜੀਆਂ ਪਰਚੀਆਂ ਆਉਣਗੀਆਂ, ਸਾਰੇ ਭਲਵਾਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਕੋਈ ਵੀ ਮੇਰਾ ਵੀਰ ਜਿਹੜਾ ਆ ਕੇ ਮੇਰੇ ਕੋਲ ਸ਼ੁਰੂ ਕਰ ਦਿੱਤਾ, ਫਿਰ ਤੇ ਟਾਈਮ ਜਿਹੜਾ
ਨਾ ਚਾਕੂ ਨਾਲ, ਨਾ ਆਰੇ ਨਾਲ, ਨਾ ਲੜਦੇ ਕਿਸੇ ਸਹਾਰੇ ਨਾਲ, ਇਹ ਭੇੜ ਕੱਲੇ ਦਾ ਕੱਲੇ ਨਾਲ ਜੀ ਦਾਰੀ ਫੁਰਤੀ।
ਅਗਲੀ ਕੁਸ਼ਤੀ ਦੇ ਮੱਲਾਂ ਨੂੰ ਬੇਨਤੀ ਹੈ, ਸਦੀਕ ਸ਼ੰਕਰ ਤੇ ਬਾਦਲ ਵਰਿਆਣਾ, ਸਦੀਕ ਸ਼ੰਕਰ ਤੇ ਬਾਦਲ ਵਰਿਆਣਾ ਮੱਲ ਜੀ ਆਓ ਅਖਾੜੇ 'ਚ, ਤਿੰਨ ਤਿੰਨ ਕੁਸ਼ਤੀਆਂ ਲਾਜ਼ਮੀ ਹੈ। ਪਹਿਲਾਂ ਖੜੀ ਕਰਨਾ ਪੈਂਦਾ ਹੈ ਔਰ ਸਦੀਕ ਸ਼ੰਕਰ ਬਾਹਰ ਖੜੀ ਕਰ, ਕਰੋ ਕੁਸ਼ਤੀ ਸ਼ੁਰੂ। ਅਗਲੇ ਮੱਲਾਂ ਨੂੰ ਨਾਲ ਹੀ ਕਾਲ ਹੈ ਕਿ ਜਾਕਰ ਸ਼ੇਰੋ ਤੇ ਜਾਫਰ ਸ਼ੰਕਰ।
ਤੇ ਜਾਕਰ, ਲਓ ਇੱਧਰ ਇੱਕ
ਮਿੰਟ, ਇੱਕ ਮਿੰਟ। ਜਾਕਰ ਸ਼ੇਰੋ ਤੇ ਜਾਫਰ ਸ਼ੰਕਰ ਆ ਗਿਆ। ਜਾਕਰ ਆ ਭੱਜ ਕੇ। ਜਾਕਰ।
ਰਾਹੁਲ ਹੁਸ਼ਿਆਰਪੁਰ, ਮੈਂ ਸਾਰਿਆਂ ਦੇ ਨਾਮ ਬੋਲਦਾ, ਤਿਆਰੀ ਦੇ ਵਿੱਚ ਰਹੋ। ਰੋਜ਼ ਪ੍ਰਿੰਸ ਜਲੰਧਰ, ਰੋਜ਼ ਜਲਦੀ ਕਰੀ ਜਰਾ। ਰਾਜਾ ਧਰੇਤਾ ਤੇ ਜੱਜ ਸ਼ਾਹਕੋਟ, ਸੋਢੀ ਬਿਸ਼ਨਪੁਰ ਤੇ ਰੁਸਤਮ ਕਾਲੇ ਸੰਘਿਆ, ਅਜਮੇਰ ਨਵਾਂ ਪਿੰਡ ਗਾਲੀਆ ਤੇ ਕਰਨ ਬਿਸ਼ਨਪੁਰ ਬਿਲਕੁਲ ਤਿਆਰੀ ਦੇ ਵਿੱਚ ਰਹੋ। ਜਾ ਕੇ ਇੱਕ ਵਾਰੀ ਬਾਂਹ ਖੜੀ ਕਰ, ਪਤਾ ਲੱਗੇ ਕਿ ਆਹ ਜਾਕਰ ਹੈ, ਸ਼ੇਰੋ ਖਾੜੇ ਦਾ ਮੱਲ ਹੈ। ਜੀ, ਜਾਫਰ ਸ਼ੰਕਰ ਜੀ।
ਘੁੰਮਣ ਸਾਹਿਬ।
ਸੀ। ਉੱਡ ਗਈ ਬਹਾਰ ਕਿੱਥੇ ਖੇਤਾਂ ਦਾ ਸ਼ਿੰਗਾਰ ਸੀ, ਕਿਹੜੇ ਚੰਦਰੇ ਦੀਆਂ ਪੈ ਗਈ ਹਵਾ, ਟਿੰਡਾਂ ਵਾਲੇ ਖੂਹ ਨਾ ਰਹੇ, ਨਾ ਬੋਹੜਾਂ ਤੇ ਪਿੱਪਲਾਂ ਦੀਆਂ ਛਾਵਾਂ। ਜਾਕਰ, ਆਹ ਹਾਨ ਵਧੀਆ ਹੈ, ਘੁਲਣੀ ਵਧੀਆ ਹੈ। ਦੂਸਰੇ ਪਾਸੇ ਕਹਿੰਦੇ ਜਾਫਰ ਹੈ। ਦੋਨਾਂ ਦੇ ਨਾਮ ਜਿਹੜੇ ਹੈ, ਜਾਂ ਤੇ ਜੱਜੇ ਤੋਂ ਪਾ ਲਓ ਜਾਂ ਜੀਏ ਤੋਂ ਪਾ ਲਓ। ਸ਼ੰਕਰ ਹੈ ਸਾਹਮਣੇ ਕੁਸ਼ਤੀ ਕਹਿੰਦੇ।
ਵਾਹ ਜੀ ਵਾਹ, ਕੁਸ਼ਤੀ ਵੱਡੀ ਚੱਲਦੀ ਹੈ ਇੱਧਰ। ਸਾਦਕ ਸ਼ੰਕਰ ਤੇ ਗੁਰਪ੍ਰੀਤ ਗੋਪੀ ਯੂਆਰੋ ਕਿ ਸੋਹਣੇ ਲੱਗਦੇ ਗੁੰਦੇ ਹੋਏ ਆਓ ਸਰੀਰ ਜਵਾਨਾਂ ਦੇ, ਜਿਹੜੇ ਪਾਸੇ ਲੰਘਣ ਚਰਚੇ ਹੋਣ ਤੂਫਾਨਾਂ ਦੇ। ਤੋਂ ਤੇ USA ਦੀ ਬਿਊਟੀ ਪਾਰਲਰ ਕਿ ਮਰਦਾਂ ਦੀ ਇਹ ਖੇਡ ਰਕਾਨੇ, ਮਾੜੇ ਭਾਰ ਨਾ ਸਹਿੰਦੇ, ਆਹ ਪੂਨੀਆਂ ਦੀ ਛਿੰਝ ਦੇ ਉੱਤੇ ਵੇਖ ਪੜਾਕੇ ਪੈਂਦੇ। ਇੱਕ ਪਾਸੇ ਪ੍ਰਿਤਪਾਲ ਫਗਵਾੜੇ ਵਾਲਾ, ਦੂਜੇ ਪਾਸੇ ਧਰਮਿੰਦਰ ਕੁਹਾਲੀ ਵਾਲਾ। ਅੱਜ ਵੱਡਾ ਪਟਕਾ, ਆਓ ਕਹਿੰਦੇ ਵੀ ਇਹ ਨਾ 30 ਮਾਰਚ 17 ਚੇਤ 2025 ਸਕੂਲ ਦੇ ਵਿੱਚ ਫੱਕਰ ਜੀ ਤੇ ਨਾਲ ਧੰਨ ਧੰਨ ਪੀਰ ਲੱਖ ਦਾਤਾ ਜੀ ਸਖੀ ਸੁਲਤਾਨ ਦਾ ਵੱਡਾ ਦੰਗਲ ਇਹ ਚੱਲ ਰਿਹਾ। ਨੂੰ ਸਾਰੀ ਸੰਗਤ ਦਾ, ਇਲਾਕੇ ਦੀ ਸੰਗਤ ਪੁੱਜੀ ਆ, ਕੱਲੇ ਕੱਲੇ ਚਿਹਰੇ ਦਾ ਧੰਨਵਾਦ ਆ।
ਹਾਂਜੀ, ਥੋੜਾ।
ਤਿੰਨ ਚਾਰ ਮੁੰਡੇ ਢਹਿ ਗਏ ਹੋਣੇ ਹੁਣ ਤੱਕ। ਮੈਂ ਕਹਿੰਦਾ ਮਾੜਿਆਂ ਨਾਲ ਤਗੜੇ ਲਾਈ ਜਾਂਦਾ, ਪਰ ਮੇਰੇ ਤਿੰਨ ਚਾਰ ਢਹਿ ਗਏ ਹੁਣ ਤੱਕ। ਮੇਰੇ ਕੋਲ ਇਹ ਨਹੀਂਗਾ ਮਤਲਬ ਵੀ ਕਿਹੜਾ ਢਿੱਠੇ ਕੋਈ ਕਿ ਢਾਵੇ, ਕੁਸ਼ਤੀਆਂ ਕਾਂਟਾ ਕਰਾਉਣ ਦੀ ਮੈਂ ਕੋਸ਼ਿਸ਼ ਆ ਮੇਰੀ। ਧੰਨਵਾਦ।
ਜੀ, ਗੁਰਭੇਜ ਸਿੰਘ ਜੀ ਜੱਗੋਪੁਰ ਤੇ ਸਰਦਾਰ ਬੂਟਾ ਸਿੰਘ।
ਇੱਕ ਮਿੰਟ ਰੁਕਿਓ।
ਹਾਂ, ਰੁਕਿਓ।
ਇੱਕ ਮਿੰਟ ਜੀ। ਸ਼ਾਮਲੀ ਜਲੰਧਰ ਔਰ ਦੂਸਰੇ ਪਾਸੇ
ਵੀ ਡੈਥ ਹੋ ਗਈ ਹੈ। ਇਹ ਆਪਣਾ ਗੁਜ਼ਾਰਾ ਏਦਾਂ ਹੀ ਚਲਾਉਂਦੇ ਪੜ੍ਹਦੇ ਆ, ਬਹੁਤ ਗਰੀਬ ਪਰਿਵਾਰ ਹੈ।
ਨਹੀਂ ਹੋਊਗਾ ਸੋਨੂ ਮਲਸੀ।
ਮਲ ਸਾਹਿਬ, ਕਰਿਓ ਜੀ ਗੱਲ।
ਬਹੁਤ ਹੀ ਵਧੀਆ, ਅਗਲੇ ਪਾਸੇ ਜਿਹੜਾ
ਸਾਡੇ ਸਰਦਾਰ ਬਲਕਾਰ
ਕਰ ਰਹੀ ਹੈ ਬੰਮੇ ਤੇ ਦੀਨ ਵਿੱਚ ਦੀਨ ਵਿੱਚ ਬਚਿਆ ਜਾ ਕੇ ਰੱਬ ਦੇ ਘਰੋਂ ਆ। ਸ਼ਾਬਾਸ਼।
ਨਗਰ ਚ ਪੁੱਜੇ ਆ, ਬਹੁਤ ਬਹੁਤ ਜੀ ਆਇਆਂ ਨੂੰ। ਉਧਰ ਲਹਿੰਬਰ ਸਿੰਘ ਜੀ ਅਖਾੜੇ ਦੇ ਅੰਦਰ ਇਸ ਇਲਾਕੇ ਦੀ ਸ਼ਾਨ ਪਹਿਲਵਾਨ ਉਧਰ ਪਤਮਾ।
ਲਵੇ ਦੋਨੇ ਪਹਿਲਵਾਨ ਤੁਸੀਂ ਅਖਾੜੇ 'ਚ ਆ ਜਾਓ, ਕਿਉਂਕਿ ਆਪਾਂ ਦਿਨ ਖੜੇ ਖੜੇ ਜਿਹੜੀਆਂ ਕੁਸ਼ਤੀ ਦੀ ਸਮਾਪਤੀ ਕਰਨੀ ਆ।
ਲੋ ਸਾਹ ਮਹਿਤਾਬ ਲਓ ਪੁੰਨ ਸ਼ੇਰੋਂ ਵਾਲਾ, ਮਾਝੇ ਵਾਲਾ, ਦੁਆਬੇ ਵਾਲਾ, ਇਹ ਕਾਕਾ ਡੇਰਾ ਬਾਬਾ ਨਾਨਕ, ਕਾਲਾ ਨਵਾਂ ਪਿੰਡ, ਇਹ ਵੀ ਨਾਲ ਤਿਆਰ ਰਹਿਣਗੇ। ਸਨੀ ਡੇਰਾ ਬਾਬਾ ਨਾਨਕ ਤੇ ਜੋਰਾ ਸਰਪੁਰਾ।
ਅੱਛੀ ਹੁੰਦੀ ਹੈ ਲੈਂਬਰ ਪੱਕੇ ਮੱਲ ਹੈ, ਦੋਨੇ ਮੱਲ ਜਿਹੜੇ ਬਹੁਤ ਹੀ ਸ਼ਾਨਦਾਰ ਹੈ। ਔਰ ਧਰਮਿੰਦਰ ਪਹਿਲਵਾਨ ਜੀ ਇਸ ਸਾਲ ਔਰ ਇਹ ਬਹੁਤ ਹੀ ਵਧੀਆ ਭਾਰਤ ਕੇਸਰੀ ਦਾ ਖਿਤਾਬ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਆਪਣੇ ਨਾਮ ਕੀਤਾ ਹੈ। ਔਰ ਜੇ ਮੈਂ ਦਾਵਾਂ ਦੀ ਗੱਲ ਕਰਾਂ, ਭੀਮਾ ਭਲਵਾਨ ਜੀ ਦੱਸਦੇ ਹੈ ਕਿ ਅਜੇ ਕੋਈ ਦਾਅ ਨਹੀਂ ਵੱਜਿਆ, ਜੇ ਪੰਜੇ ਹੁਣ ਦਾਅ ਵੱਜਿਆ, ਹੁਣ ਖੁੱਚ ਕੱਢੀ ਹੈ। ਉਹ ਧਰਮਿੰਦਰ ਨੇ ਪੱਟ ਨੂੰ ਖਿੱਚ ਮਾਰ ਦਿੱਤੀ ਹੈ। ਜੇ ਕਬੱਡੀ ਦੇ ਵਿੱਚ ਕਹੀਏ ਖੁੱਚ ਪੱਟ ਲਈ ਹੈ, ਔਰ ਪਹਿਲਵਾਨੀ ਦੇ ਖੇਤਰ ਦੇ ਵਿੱਚ ਵੀ ਇਸ ਦਾਅ ਨੂੰ ਜਿਹੜਾ ਹੈ ਔਰ ਖੁੱਚ ਹੀ ਕਹਿੰਦੇ। ਬਹੁਤ ਬਹੁਤ ਧੰਨਵਾਦ ਕਰਦਾ ਅੰਕਲ ਜੀ, ਤੁਹਾਡਾ ਸਤਿਕਾਰ ਹੈ। ਮੈਂ ਦੇਖਿਆ ਜਿਹੜੇ ਸਾਡੇ ਬਜ਼ੁਰਗ ਹੈ ਉਹ ਸਾਡੇ ਲਈ ਇਹ ਗਹਿਣੇ ਹੈ, ਇਹਨਾਂ ਦਾ ਆਖਾ ਮੰਨਣਾ ਚਾਹੀਦਾ ਹੈ। ਉਧਰ ਖੁੱਚ ਪੱਟੀ ਹੋਈ ਹੈ, ਬੀਬੀ ਨੇ ਇੰਨਾ ਯਤਨ ਕਰਦਾ ਹੈ, ਪਰ ਪ੍ਰਿਤਪਾਲ ਨੇ ਪਰਲਾ ਮੋਢਾ, ਪਰ ਫੇਰ ਧੌਣ ਤੇ ਹੱਥ ਹੈ। ਫੇਰ ਜਿਹੜੀ ਹੈ ਉਹ ਕੁਸ਼ਤੀ ਫੇਰ ਕਹਿੰਦੇ ਪੰਜਿਆਂ ਤੇ ਆ ਗਈ ਹੈ। ਇੱਕ ਵਾਰੀ ਦੋਨਾਂ ਮੱਲਾਂ ਲਈ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਭਰਾ। ਆਹ ਕੁਸ਼ਤੀ ਦਾ ਸਵਾਦ ਵੱਖਰਾ ਹੈ, ਸਵਾਦ। ਸਾਰੀ ਸੰਗਤ ਦਾ ਧੰਨਵਾਦ ਹੈ। ਫੇਰ ਜਿਹੜੀ ਕੁਸ਼ਤੀ ਹੈ ਜਿੱਥੋਂ ਸ਼ੁਰੂ ਹੋਈ ਹੈ ਉੱਥੇ ਫੇਰ ਆ ਗਈ। ਪਹਿਲਾਂ ਬਹੁਤ ਸੋਹਣੀ ਖੁੱਚ ਪੱਟੀ, ਫੇਰ ਲਾਡਾਂ ਨੇ। ਹੁਣ ਦੇਖਦੇ ਕਿ ਕੌਣ ਲੱਤੀ ਲੱਗਦਾ ਹੈ, ਕੌਣ ਐਨ ਕੇ ਉੱਪਰਲੇ ਪਾਸੇ ਦਾਅ ਤੋਂ ਹੇਠਲੇ ਪਾਸੇ ਜਾਂਦਾ, ਕੌਣ ਲੰਗੋਟੇ ਹੱਥ ਪਾਉਂਦਾ ਹੈ। ਇਹ ਬਾਤ ਸਮੇਂ ਦੀ ਹੈ। ਮੱਲ ਜਲਦੀ ਲੰਗੋਟੇ ਨੂੰ ਹੱਥ ਪਾਉਣ ਨਹੀਂ ਦਿੰਦਾ। ਇਹ ਜੁਰਤ ਦੇ ਨਾਲ ਜਿਹੜਾ ਹੈ ਉਹ ਨਾਲ ਧਰਮਿੰਦਰ ਭਲਵਾਨ ਜੀ, ਇਹ ਤੁਹਾਨੂੰ ਪਿਆਰ ਹੈ। ਮੈਂ ਲਹਿੰਬਰ ਭਲਵਾਨ ਜੀ ਤੁਹਾਡਾ ਦੇ ਨਹੀਂ ਲੈ ਸਕਦਾ। ਬਹੁਤ ਵੱਡਾ ਸਤਿਕਾਰ, ਮੈਂ ਇਸ ਏਰੀਏ ਦੇ ਵਿੱਚ ਆ ਕੇ ਬੜਾ ਮਨ ਖੁਸ਼ ਹੋਇਆ। ਸੋ ਆਉਣ ਵਾਲੀਆਂ ਜਿਹੜੀਆਂ ਛਿੰਝਾਂ ਨੋਟ ਕਰਦੇ ਜਾਓ। 2 ਤਰੀਕ ਹੈ ਔਰ ਸੰਗਤਪੁਰ ਦੇ ਵਿੱਚ ਛਿੰਝ ਮੇਲਾ, ਸੱਦੇ ਹੋਏ ਅਖਾੜੇ ਹੈ। ਭੀਮਾ ਭਲਵਾਨ ਜੀ ਕਹਿੰਦੇ ਕਿ ਜਿਹੜੇ ਪਰ ਸਾਹਮਣੇ ਕਹਿੰਦੇ ਚੜ੍ਹਨ ਤੋਂ ਵੱਡਾ ਤੜਕਾ, ਜਿਹੜੇ ਸਾਡੇ ਬਜ਼ੁਰਗ ਸਨ ਉਹ ਦੱਸਿਆ ਕਰਦੇ ਸਨ ਵੱਡਾ ਤੜਕਾ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਭਲਵਾਨ ਜੀ ਮੈਨੂੰ ਪਤਾ ਹੀ ਨਹੀਂ ਕਿ ਵੱਡਾ ਤੜਕਾ ਕਹਿੰਦੇ ਕਿਹਨੂੰ ਹੈ। ਜਦੋਂ 2:30 ਵਜਦੇ ਸਨ ਸਾਡੇ ਬਜ਼ੁਰਗ ਜਿਹੜੇ ਗਊ ਦੇ ਜਾਇਆਂ ਨੂੰ ਨਾਲ ਲੈ ਕੇ, ਕਹਿੰਦੇ ਕਿ ਬਹੁਤ ਹੀ ਵਧੀਆ ਹੈ। ਫਿਰ ਜਿਹੜੀਆਂ ਸਾਡੀਆਂ ਸਤਿਕਾਰਯੋਗ ਮਾਤਾਵਾਂ ਸਨ ਉਹ ਪੱਤਾ ਲੈ ਕੇ ਜਾਇਆ ਕਰਦੀਆਂ ਸਨ। ਲੈ ਵੀ ਪ੍ਰਿਤਪਾਲ, ਬਹੁਤ ਵਧੀਆ ਕੁਸ਼ਤੀ ਸਾਹਮਣੇ ਸਿਰ ਹੈ।
ਬਾਬਾ ਫਲਾਹੀ ਅਖਾੜੇ ਦੇ ਵਿੱਚ ਇੱਕ ਨੌਜਵਾਨ ਜਿਹੜਾ ਪਹਿਲਵਾਨੀ ਕਰਦਾ ਕਰਦਾ ਹੈ, ਕੋਈ ਚੋਟ ਹੀ ਇਦਾਂ ਦੀ ਲੱਗੀ ਔਰ ਉੱਥੇ ਵੀ ਭਲਵਾਨ ਜੀ ਗਏ ਸਨ, ਇਸ ਕਰਕੇ ਥੋੜਾ ਲੇਟ ਹੈ। ਮਿੱਟੀ ਦੀ ਮੰਗ ਹੈ, ਇਹ ਗੋਰੀ ਚਿੱਟੀ ਹੈ, ਇਹਦਾ ਰੰਗ ਸੰਦੂਰੀ ਹੈ, ਇਹਨੂੰ ਮੈਲੀ ਨਾ ਕਰਿਓ, ਮੇਰੇ ਦੇਸ਼ ਦੀ ਮਿੱਟੀ ਹੈ। ਜੇ ਸਾਡੇ ਕਿਸੇ ਪਿੰਡੇ ਨੂੰ ਮਿੱਟੀ ਲੱਗ ਜਾਵੇ ਜਾਂ ਹੱਥ ਧੋਣੇ ਹੈ ਜਾਂ ਫਿਰ ਨਹਾਉਣ ਤੱਕ ਜਾਂਦੇ ਹੈ, ਇਹ ਪਹਿਲਵਾਨ ਹੈ, ਇਹ ਮਿੱਟੀ ਸਰੀਰ ਹੋ ਜਾਣਾ ਹੈ, ਪਰ ਮਿੱਟੀ ਜਿਹੜੀ ਪਹਿਲਵਾਨ ਬਣਾ ਦਿੰਦੀ ਹੈ, ਆਹ ਸਿਰਾ ਹੈ, ਲੰਗੋਟੇ ਹੱਥ ਪੈ ਚੁੱਕਾ ਹੈ।